ਗੱਲ ਪੰਜਾਬ ਦੀ ਟੀਵੀ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਾਰ ਐਸੋਸੀਏਸ਼ਨ ਦੇ ਜਿਹੜੇ ਇਲੈਕਸ਼ਨ ਨੇ, ਉਹ ਸਟਾਰਟ ਹੋ ਚੁੱਕੇ ਨੇ, ਕੱਲ ਫਾਈਨਲ ਦਿਨ ਹੈ ਤੇ ਅੱਜ ਸਾਡੇ ਅ, ਦੋ ਕੈਂਡੀਡੇਟ ਖੜੇ ਨੇ, ਟਿਵਾਣਾ ਜੀ ਤੇ ਰਕੇਸ਼ ਗੁਪਤਾ ਜੀ, ਤੇ ਸਾਡੇ ਨਾਲ ਨੇ ਰਕੇਸ਼ ਗੁਪਤਾ ਜੀ। ਲੋ ਜੀ, ਗੱਲ ਕਰਦੇ ਇਹਨਾਂ ਨਾਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਸਰ, ਕੱਲ ਇਲੈਕਸ਼ਨ ਨੇ?
ਆ ਇਹ ਬਹੁਤ ਵਧੀਆ ਫਰੈਂਡਲੀ ਮੈਚ ਹੋ ਰਿਹਾ ਹੈ ਔਰ ਜੋ ਪਿਆਰ, ਜੋ ਸਤਿਕਾਰ ਸਾਨੂੰ ਬਾਰ ਵਾਲੇ ਵਕੀਲ ਦੇ ਰਹੇ ਨੇ, ਉਸ ਸਾਨੂੰ ਉਮੀਦ ਹੈ ਕਿ ਸਾਡਾ ਗਰੁੱਪ ਇਸ ਵਾਰ ਵੀ ਜੇਤੂ ਰਹੇਗਾ ਔਰ ਜੇਤੂ ਰਹਿ ਕੇ ਜੋ ਪੈਂਡਿੰਗ ਇਸ਼ੂਜ਼ ਨੇ, ਡਿਵੈਲਪਮੈਂਟ ਦੇ ਇਸ਼ੂ ਨੇ ਔਰ ਹੋਰ ਨਵੇਂ ਚੈਂਬਰਸ ਦੀ ਹੈ, ਮਹਾਤਮਾ ਗਾਂਧੀ ਖੜੇ ਹੈ ਇੱਥੇ, ਉਹਨਾਂ ਨੂੰ ਕਨੈਕਟਿੰਗ ਪੈਸੇਜ ਚਾਹੀਦਾ ਹੈ। ਇਹ ਸਾਰੀ ਪ੍ਰੋਬਲਮ ਜਿਹੜੀਆਂ ਨੇ, ਅਸੀਂ ਰਲ ਮਿਲ ਕੇ ਸੋਲਵ ਕਰਾਂਗੇ।
ਗੱਲ ਪੰਜਾਬ ਦੀ ਟੀਵੀ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਬਾਰ ਐਸੋਸੀਏਸ਼ਨ ਦੇ ਇਲੈਕਸ਼ਨ ਨੇ, ਉਹ ਸਟਾਰਟ ਹੋ ਚੁੱਕੇ ਨੇ, ਕੱਲ ਫਾਈਨਲ ਡੇਟ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਇਸ ਟਾਈਮ ਸੈਕਟਰੀ ਜੀ ਖੜੇ ਨੇ ਤੇ ਇਹਨਾਂ ਨਾਲ ਗੱਲ ਕਰਦੇ ਕਿ ਕੱਲ ਫਾਈਨਲ ਦਿਨ ਹੈ ਤੇ ਕਿਸ ਤਰ੍ਹਾਂ ਰਿਹਾ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਤੇਗਵੀਰ ਸਿੰਘ ਢਿੱਲੋਂ, ਮੈਂ ਸੈਕਟਰੀ ਕੰਟੈਸਟ ਕਰ ਰਿਹਾ ਰਕੇਸ਼ ਗੁਪਤਾ ਜੀ ਦੀ ਟੀਮ ਵੱਲੋਂ। ਰਕੇਸ਼ ਗੁਪਤਾ ਜੀ ਪ੍ਰਧਾਨ ਅ, ਲੜ ਰਹੇ ਨੇ ਇਲੈਕਸ਼ਨਸ। ਕੱਲ੍ਹ ਨੂੰ ਇਲੈਕਸ਼ਨ ਦਾ ਦਿਨ ਹੈ ਜੀ, ਪੰਦਰਾਂ ਬਾਰਾਂ ਦੋ ਹਜ਼ਾਰ ਤੇਈ, ਸਵੇਰੇ ਨੌਂ ਵਜੇ ਇਲੈਕਸ਼ਨ ਸ਼ੁਰੂ ਹੋ ਜੂਗੀ, ਪੰਜ ਵਜੇ ਤੱਕ ਚੱਲੂਗੀ। ਬੜਾ ਹੀ ਯੂਥ ਹੈ ਸਾਡੇ ਸਾਰੇ ਨਾਲ, ਯੂਥ ਦੇ ਵਿੱਚ ਬੜਾ ਹੀ ਅੰਦਰ ਮੋਟੀਵੇਸ਼ਨ ਹੈਗੀ ਹੈ ਜੀ। ਕੰਪੇਨਿੰਗ ਸਾਨੂੰ ਕਰਦੇ ਆਲਮੋਸਟ ਮਹੀਨਾ ਹੋ ਚੁੱਕਿਆ, ਬੜਾ ਪੋਜ਼ਿਟਿਵ ਰਿਸਪੌਂਸ ਮਿਲਿਆ ਜੀ। ਅੱਜ ਹੁਣ ਇਨਵੀਟੇਸ਼ਨ ਦੇ ਰਹੇ ਹਾਂ ਜੀ, ਕੋਈ ਗੈਟ ਟੂਗੇਦਰ ਕਰਕੇ ਕਿਸੇ ਤੋਂ ਸਪੋਰਟ ਲੈਣ, ਕਿਸੇ ਤੋਂ ਗੱਲਬਾਤ ਕਰਨ, ਡਿਸਕਸ਼ਨ ਕਰਨ ਕੋਈ ਏਜੰਡੇਜ਼ ਦੀ ਜੀ, ਕੋਈ ਆਈਡੀਆਜ਼ ਦੀ, ਕੀ ਕੀ ਆਪਣਾ ਕਰ ਸਕਦੇ ਹਾਂ। ਸੋ ਇਹ ਮਹਾਤਮਾ ਗਾਂਧੀ ਦੇ ਚੈਂਬਰ ਨਾਮ ਹੈ ਜੀ ਇਹਨਾਂ ਦਾ, ਕੰਪਲੈਕਸ ਦਾ, ਬਲਾਕ ਦਾ। ਇਹ ਆਪਣਾ ਜਿਹੜੀ ਲਾਇਬ੍ਰੇਰੀ ਵਾਲੀ ਇਹ ਰੋਡ ਹੈ ਜੀ, ਮੇਨ ਰੋਡ, ਇੱਥੋਂ ਅੱਜ ਸ਼ੁਰੂਆਤ ਹੋ ਰਹੀ ਹੈ ਇਲੈਕਸ਼ਨਸ ਦੀ। ਜਿਹੜਾ ਆਪਣਾ ਇੰਟਰੋਡਕਸ਼ਨ ਹੈ, ਉਹ ਆਲਰੇਡੀ ਸਾਰਿਆਂ ਨੇ ਆਪਣੀ ਸਾਡੀ ਟੀਮ ਨੇ ਦੇ ਚੁੱਕੇ ਆ। ਸੋ ਇੱਥੋਂ ਹੁਣ one by one chamber to chamber ਜਾਵਾਂਗੇ, ਹਰੇਕ ਨੂੰ ਬੇਨਤੀ ਕਰਾਂਗੇ, ਰਿਕੁਐਸਟ ਕਰਾਂਗੇ ਕਿ ਰਕੇਸ਼ ਗੁਪਤਾ ਜੀ ਦੀ ਸਾਰੀ ਟੀਮ ਨੂੰ ਜਿਤਾ ਕੇ ਵਜ਼ਾਰਤ 'ਚ ਲਿਆਂਦਾ ਜਾਵੇ, ਤਾਂ ਕਿ ਅਸੀਂ ਬੈਟਰਮੈਂਟ ਵਾਸਤੇ ਆਪਣਾ ਲਾਅ, ਆਪਣਾ ਕੋਰਟ ਵਾਸਤੇ ਕੋਈ ਵਧੀਆ ਕੰਮ ਕਰ ਸਕੀਏ। Thank you.
ਹਾਂਜੀ ਹਾਂਜੀ।
ਠੀਕ ਹੈ ਭਾਜੀ। ਅੱਜ ਦਾ ਵੀ ਦੇ ਦਿਓ। ਹੋ ਗਏ, ਫੋਨ ਆਊਗਾ ਤੁਹਾਨੂੰ, ਤੁਸੀਂ ਪੀ ਤੇ ਹੋ, ਅੱਜ ਆਊਗਾ।
ਹਾਂ ਹਾਂ, ਹੁਣੀ ਹੁਣੀ ਜਸਟ।
ਆ ਗਏ, ਆ ਗਏ, ਆ ਗਏ। ਦੇਖੋ ਮੈਡਮ।